ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਅੱਜ ਆਪਾਂ ਜੋ ਇੱਕ ਫਿਲਮ ਨੂੰ ਲੈ ਕੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਾਂਗੇ, ਜੋ ਇੱਕ ਕੰਗਣਾ ਰਣੌਤ ਦੀ ਫਿਲਮ ਰਿਲੀਜ਼ ਹੋਣ ਜਾ ਰਹੀ ਸੀ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ, ਤੇ ਉਸ ਤੇ ਬੈਨ ਲੱਗ ਗਿਆ ਸੀ। ਪਰ ਲੇਕਿਨ ਹੁਣ ਜੋ ਇਹ ਦੋ ਹਜ਼ਾਰ ਪੱਚੀ ਦੇ ਵਿੱਚ ਸਤਾਰਾਂ ਜਨਵਰੀ ਨੂੰ, ਅੱਜ ਸੱਤ ਜਾਣੀ ਕਿ ਜਨਵਰੀ ਹੋ ਗਿਆ, ਦਸ ਦਿਨਾਂ ਬਾਅਦ ਇਹ ਫਿਲਮ ਰਿਲੀਜ਼ ਹੋਣ ਜਾ ਰਹੀ ਆ। ਤਾਂ ਇਹ ਬਈ ਹੁਣ ਕਹਿਣ ਦਾ ਮਤਲਬ ਵੀ ਵਿੱਚ ਪਹਿਲਾਂ ਬੈਨ ਲੱਗਿਆ ਸੀ। ਇਹ ਸਿੱਧੀ ਫਿਲਮ ਆਪਾਂ ਤੁਹਾਨੂੰ ਦੱਸੀਏ, ਇਹ ਸਿੱਖਾਂ ਦੇ ਖਿਲਾਫ ਇਹ ਫਿਲਮ ਬਣੀ ਹੋਈ ਆ ਤੇ ਇਹਦੇ ਉੱਪਰ ਵਿੱਚ ਇਹਦੇ ਸੀਨ ਕੱਟੇ ਗਏ ਸੀ, ਤੇ ਹਾਲਾਂਕਿ ਉਦੋਂ ਫਿਲਮ ਦੇ ਉੱਪਰ ਬੈਨ ਲੱਗ ਚੁੱਕਿਆ ਸੀ। ਤਾਂ ਹੁਣ ਇਹ ਫਿਲਮ ਰਿਲੀਜ਼ ਹੋ ਕੇ ਜਾ ਕੇ ਪਰਦੇ ਦੇ ਉੱਪਰ ਜਾ ਰਹੀ ਹੈ ਫਿਲਮ ਇਹ, ਤੇ ਆਪਣੇ ਹਿੰਦੁਸਤਾਨ ਦੇ ਵਿੱਚ ਇਹ ਮੈਂ ਕੱਲ੍ਹ ਦੀ ਖਬਰਾਂ ਜੋ ਦੇਖੀਆਂ, ਖਬਰਾਂ ਸੁਣੀਆਂ, ਸਤਾਰਾਂ ਜਨਵਰੀ ਨੂੰ ਇਹ ਫਿਲਮ ਰਿਲੀਜ਼ ਹੋ ਜੂਗੀ, ਜਿਹਦੇ ਵਿੱਚ ਕੰਗਣਾ ਰਣੌਤ ਇੱਕ ਫਿਲਮ ਦੀ ਪਹਿਲਾਂ ਫਿਲਮਾਂ ਦੀ ਸਟਾਰ ਰਹੀ ਆ ਤੇ ਹੁਣ ਇਹ ਜਿੱਤੇ ਹੋਏ ਇੱਕ ਐਮਪੀ ਆ ਕੰਗਣਾ ਰਣੌਤ ਬੀਜੇਪੀ ਦੇ ਵਿੱਚ, ਜਿਹਦਾ ਕਿ ਅੱਜ ਤੋਂ ਤੁਸੀਂ ਪੰਜ ਚਾਰ ਮਹੀਨੇ ਪਹਿਲਾਂ ਇੱਕ ਮੁੱਦਾ ਉੱਠਿਆ ਸੀ, ਜੋ ਇੱਕ ਕੁਲਵਿੰਦਰ ਕੌਰ ਆਪਣੀ ਡਿਊਟੀ ਨਿਭਾ ਰਹੀ ਸੀ ਏਅਰਪੋਰਟ ਤੇ, ਕੰਗਣਾ ਰਣੌਤ ਦੇ ਥੱਪੜ ਮਾਰਿਆ ਸੀ, ਤੇ ਜਿਹਨੇ ਕਿ ਕਿਸਾਨਾਂ ਨੂੰ ਗਲਤ ਕਹਿਤਾ ਗਿਆ ਸੀ, ਜੋ ਆਪਣੀਆਂ ਮਾਵਾਂ ਭੈਣਾਂ ਜੋ ਵੀ ਜਾਂਦੇ ਆ ਧਰਨੇ ਦੇ ਵਿੱਚ, ਇਹਨੇ ਉਹ ਜੋ ਮਾਤਾ ਬੈਠੀਆਂ ਸੀਗੀਆਂ ਉੱਥੇ, ਇਹਨੇ ਇਹ ਕਿਹਾ ਗਿਆ ਸੀ ਵੀ ਇਹ ਸੌ ਸੌ ਰੁਪਈਆ ਦਿਹਾੜੀ ਤੇ ਜਾਂਦੀਆਂ ਧਰਨਿਆਂ ਦੇ ਵਿੱਚ, ਤੇ ਇਸ ਗੱਲ ਨੂੰ ਲੈ ਕੇ ਉਸ ਕੁੜੀ ਨੇ ਥੱਪੜ ਮਾਰਿਆ ਸੀ ਤੇ ਉਹਨੂੰ ਉਹਨੂੰ ਉੱਥੋਂ ਨੌਕਰੀ ਤੋਂ ਲਾਹ ਦਿੱਤਾ ਗਿਆ ਸੀ ਕੰਗਣਾ ਰਣੌਤ ਨੇ, ਕਿਉਂਕਿ ਇਹ ਜਿੱਤੇ ਹੋਏ ਐਮਪੀ ਆ ਤਾਂ ਬੀਜੇਪੀ ਦੇ ਵਿੱਚ ਆ। ਜਿਵੇਂ ਆਪਾਂ ਕਹਿ ਦਈਏ ਇੱਕ ਲੀਡਰ ਜੋ ਵੀ ਜਿੱਤਿਆ ਹੋਇਆ ਤੇ ਕੁਝ ਵੀ ਕਰ ਸਕਦਾ, ਉਸ ਕੁੜੀ ਨੂੰ ਕਹਿਣ ਦਾ ਮਤਲਬ ਨੌਕਰੀ ਤੋਂ ਲਾਹ ਦਿੱਤਾ ਗਿਆ ਸੀ ਕੁਲਵਿੰਦਰ ਕੌਰ ਨੂੰ। ਤੇ ਇਹ ਬਹੁਤ ਵਾਇਰਲ ਹੋਈਆਂ ਸੀ ਵੀਡੀਓ ਇਹ, ਜਦੋਂ ਏਅਰਪੋਰਟ ਤੇ ਕੰਗਣਾ ਰਣੌਤ ਦੇ ਥੱਪੜ ਵੱਜੇ, ਕਿਉਂਕਿ ਇਹ ਸਟਾਰ ਆ, ਫਿਲਮੀ ਪਹਿਲਾਂ ਸਟਾਰ ਰਹੀ ਆ, ਹੁਣ ਇਹ ਜਿੱਤੀ ਹੋਈ ਐਮਪੀ ਆ, ਤੇ ਇਹਨੇ ਇੱਕ ਹੁਣ ਜੋ ਇੱਕ ਨਵਾਂ ਰੋਲ ਕਰਿਆ ਗਾ, ਹੁਣ ਸਾਰਿਆਂ ਨੂੰ ਪਤਾ ਉਹ ਇੰਦਰਾ ਗਾਂਧੀ ਦਾ, ਜਿਹਦੇ ਵਿੱਚ ਸਾਡੇ ਕਿਸਾਨਾਂ ਦੀ ਇਹਨੇ ਫਿਲਮ ਦੇ ਵਿੱਚ ਜਿਹੜੇ ਹਿਸਾਬ ਨਾਲ ਦੱਸ ਰਹੇ ਆ ਡਾਇਰੈਕਟਰ ਪ੍ਰੋਡਿਊਸਰ ਜੋ ਦੱਸ ਰਹੇ ਆ, ਕਹਿੰਦੇ ਵੀ ਜੋ ਸੀਨ ਆਗੇ ਜਿਹੜੇ ਸਾਡੇ ਸਿੱਖਾਂ ਨੂੰ ਸਾਡੇ ਪੰਜਾਬ ਦੇ ਵਿੱਚ ਅਲਾਉਡ ਨਹੀਂ ਹੈਗੀ ਇਹ ਫਿਲਮ, ਉਹ ਸੀਨ ਕੱਟ ਦਿੱਤੇ ਗਏ ਸੀ। ਪਰ ਲੇਕਿਨ ਹੁਣ ਇਹ ਫਿਲਮ ਪਹਿਲਾਂ ਬੈਨ ਹੋ ਚੁੱਕੀ ਸੀ ਅੱਜ ਤੋਂ ਪੰਜ ਮਹੀਨੇ ਪਹਿਲਾਂ, ਪਰ ਹੁਣ ਇਹ ਰਿਲੀਜ਼ ਹੋਣ ਜਾ ਰਹੀ ਆ ਪਰਦੇ ਉੱਤੇ, ਫਿਲਮ ਸਤਾਰਾਂ ਜਨਵਰੀ ਨੂੰ ਆ ਜੂਗੀ। ਕਹਿਣ ਦਾ ਮਤਲਬ ਵੀ ਲੋਕ ਇਸ ਫਿਲਮ ਨੂੰ ਸਿਨੇਮਿਆਂ ਦੇ ਵਿੱਚ ਦੇਖਣ ਜਾਣਗੇ, ਕਿਉਂਕਿ ਜਿਹੜੇ ਹਿਸਾਬ ਨਾਲ ਅਸੀਂ ਕਹਿਣਾ ਚਾਹੁੰਦੇ ਆ ਵੀ ਇਹ ਸਾਡੇ ਸਿੱਖਾਂ ਦੇ ਇੱਕ ਖਿਲਾਫ ਬਣੀ ਹੋਈ ਫਿਲਮ ਆ। ਇਹਦੇ ਵਿੱਚ ਸੀਨ ਵੀ ਜੋ, ਕਿਉਂਕਿ ਇਹਨੇ ਇੰਦਰਾ ਗਾਂਧੀ ਦਾ ਰੋਲ ਕਰਿਆ ਤੇ ਉਹ ਜੇ ਫਿਰ ਸੀਨ ਵੀ ਇਹਨੇ ਤਾਂ ਫਿਰ ਉਹ ਜਿਹੇ ਲਏ ਹੋਣਗੇ, ਕਿਉਂਕਿ ਸਾਡੇ ਸਿੱਖਾਂ ਦੇ ਖਿਲਾਫ ਸੀ ਇੰਦਰਾ ਗਾਂਧੀ, ਹਰਮੰਦਰ ਸਾਹਿਬ ਤੇ ਅਟੈਕ ਕਰਾਇਆ ਸੀ, ਸਾਡੇ ਸਿੱਖ ਮਰਵਾਏ ਸੀ, ਤਾਂ ਫਿਰ ਇਹਨੂੰ ਅੰਜਾਮ ਵੀ ਦਿੱਤਾ ਸੀ ਸਾਡੇ ਸਿੱਖਾਂ ਨੇ। ਤਾਂ ਇਹਨੂੰ ਪਹਿਲਾ ਨੰਬਰ ਸੋਚਣੀ ਚਾਹੀਦੀ ਆ ਵੀ ਫਿਲਮ ਐਮਰਜੈਂਸੀ ਨੂੰ ਲੈ ਕੇ ਕੋਈ ਹੋਰ ਫਿਲਮ ਵੀ ਬਣਾ ਸਕਦੇ ਸੀ, ਪਰ ਇਹੀ ਕਿਉਂ ਬਣਾ ਰਹੇ ਆ? ਕਿਉਂਕਿ ਇਹਨੂੰ ਪਤਾ ਵੀ ਮੈਂ ਇੱਕ ਜਿੱਤੀ ਹੋਈ ਐਮਪੀ ਆ, ਮੇਰਾ ਜ਼ੋਰ ਚੱਲਦਾ, ਇਹ ਪੰਜਾਬ ਮੇਰਾ ਕੁਛ ਨਹੀਂ ਕਰ ਸਕਦਾ। ਸਾਡਾ ਪੰਜਾਬ ਬਹੁਤ ਛੇਤੀ, ਕਹਿਣ ਦਾ ਮਤਲਬ ਵੀ ਹਾਂ, ਇੱਕ ਗੱਲ ਜ਼ਰੂਰ ਆ, ਜੇ ਝੁਕ ਜੇ ਤਾਂ ਝੁਕ ਜੇ, ਬਹੁਤ ਛੇਤੀ ਹਾਰ ਵੀ ਮੰਨ ਜਾਂਦਾ। ਹੁਣ ਆਪਣੀ ਇਹਦੇ ਚ ਜੇ ਫਿਲਮ ਇਹ ਰਿਲੀਜ਼ ਹੋਊਗੀ, ਸਿੱਖਾਂ ਦੀ ਹਾਰ ਆ। ਇਹਦੇ ਵਿੱਚ ਜਿਹੜੇ ਸੀਨ ਕਹਿ ਰਹੇ ਸੀ ਅਸੀਂ ਕੱਟਾਂਗੇ, ਉਹ ਸੀਨ ਹੁਣ ਹਾਲਾਂਕਿ ਕੱਟੇ ਨਹੀਂ ਇਹਨਾਂ ਨੇ, ਕਿਉਂਕਿ ਉਹਦਾ ਕਹਿਣਾ ਇਹ ਹੈ ਕੰਗਣਾ ਰਣੌਤ ਦਾ, ਜੇ ਮੇਰੇ ਸੀਨ ਕੱਟੇ ਗਏ, ਕਿਉਂਕਿ ਮੈਂ ਇਹਦੇ ਤੇ ਪਤਾ ਨਹੀਂ ਸੱਤਰ ਕਰੋੜ ਦਾ ਨਾਮ ਲਿਆ ਕਿ ਕਿੰਨੇ ਕਰੋੜ ਦਾ, ਕਹਿੰਦੀ ਮੈਂ ਇੰਨਾ ਖਰਚਾ ਕਰੀ ਬੈਠੀ ਤਾਂ ਮੇਰੇ ਸੀਨ ਜਿਹੜੇ ਕੱਟੇ ਗਏ ਤਾਂ ਮੈਂ ਫਿਲਮ ਦੇ ਵਿੱਚ ਦਿਖਾਊਂ ਕੀ? ਖਬਰਾਂ ਦੇ ਵਿੱਚ ਉਹ ਆਪਣੇ ਬਣੀ ਹੋਈ ਇੰਟਰਵਿਊ ਵਿੱਚ ਇਹ ਕਹਿ ਰਹੀ ਆ। ਤਾਂ ਹੁਣ ਗੱਲ ਦੇਖਣ ਨੂੰ ਇਹ ਹੈਗੀ ਵੀ ਹੁਣ ਇਹ ਫਿਲਮ ਸਤਾਰਾਂ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਆ। ਸਾਡੇ ਇਹ ਕਿਉਂਕਿ ਪਹਿਲਾਂ ਸਿੱਖਾਂ ਨੇ ਇਹ ਨਾਲ ਦੀ ਨਾਲ ਇੱਥੇ ਬੈਨ ਲਵਾਤਾ ਸੀ, ਬੰਦ ਹੋ ਚੁੱਕੀ ਥਾਂ ਤੇ ਰੁਕ ਗਈ ਸੀ, ਪਰ ਇਹ ਸਤਾਰਾਂ ਜਨਵਰੀ ਨੂੰ ਰਿਲੀਜ਼ ਹੋਣ ਜਾ ਰਹੀ ਆ ਦੋ ਹਜ਼ਾਰ ਪੱਚੀ ਦੇ ਵਿੱਚ। ਤੇ ਇਹ ਪਰਸ ਕੱਲ ਦੀ ਵੀਡੀਓ ਆ, ਜੋ ਅਸੀਂ ਕੱਲ ਦੀ ਨਿਊਜ਼ ਸੁਣੀ ਆ ਸੀ, ਉਹਦੇ ਵਿੱਚ ਆ ਇਹ ਕਹਿ ਰਹੇ ਆ ਵੀ ਹੁਣ ਸਤਾਰਾਂ ਜਨਵਰੀ ਨੂੰ ਬਹੁਤ ਜੋ ਲੋਕਾਂ ਨੂੰ ਇੰਤਜ਼ਾਰ ਸੀ ਇਸ ਫਿਲਮ ਦਾ, ਜੋ ਫਿਲਮ ਐਮਰਜੈਂਸੀ ਆ, ਤੇ ਇਹ ਰਿਲੀਜ਼ ਹੋਣ ਜਾ ਰਹੀ ਆ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ, ਯਾਨੀ ਕਿ ਸਤਾਰਾਂ ਜਨਵਰੀ ਨੂੰ। ਅੱਜ ਸੱਤ ਤਰੀਕ ਹੋ ਗਈ, ਦਸ ਦਿਨ ਰਹਿ ਗਏ ਅੱਜ। ਇਹਦੇ ਵਿੱਚ ਸਾਡੇ ਸਿੱਖਾਂ ਦੀ, ਕਿਉਂਕਿ ਸਾਡੇ ਪੰਜਾਬ ਆ ਜੋ ਸਾਡੇ ਸਰਕਾਰ ਨਾਲ ਤਾਂ ਭਿੜਦੇ ਆਏ ਆ ਸਾਡੇ ਸਿੱਖ, ਪਰ ਜੋ ਇਹ ਕੰਗਣਾ ਰਣੌਤ ਆ, ਫਿਲਮ ਐਮਰਜੈਂਸੀ ਨੂੰ ਲੈ ਕੇ ਕੋਈ ਹੋਰ ਫਿਲਮ ਵੀ ਬਣਾ ਸਕਦੀ ਸੀ। ਇਹ ਸਿੱਖਾਂ ਦੀ ਇਹਨੇ ਇੰਦਰਾ ਗਾਂਧੀ ਕਿਉਂ ਬਣੀ ਆ? ਇਸ ਦੇ ਵਿੱਚ ਹੋਰ ਰੋਲ ਵੀ ਲੈ ਸਕਦੇ ਸੀ, ਹੋਰ ਵੀ ਕੋਈ ਸੀਨ ਕਰ ਸਕਦੇ ਸੀ। ਇਹਦੇ ਵਿੱਚ ਸਾਡੇ ਸਿੱਖਾਂ ਦੀ ਕੋਈ ਨਹੇਠੀ ਆ, ਕਿਉਂਕਿ ਇਹਦੇ ਵਿੱਚ ਜਿਹੜੇ ਸੀਨ ਲਏ ਆ ਸਾਡੇ ਸਿੱਖਾਂ ਦੇ ਖਿਲਾਫ ਆ, ਜਿਹੜੇ ਲੋਕਾਂ ਨੇ ਇਹਨੂੰ ਜਿਤਾਇਆ ਹੋਇਆ। ਚਲੋ ਇਹ ਜਿੱਤੋ ਤਾਂ ਆਪਣੇ ਪੰਜਾਬ ਚੋਂ ਨਹੀਂ ਜਿੱਤੀ, ਬਾਹਰੋਂ ਐਮਪੀ ਜਿੱਤੀ ਇਹ, ਯੂਪੀ ਬਿਹਾਰ ਬੰਨੀਓ ਲਾ ਲਓ ਜਾਂ ਦਿੱਲੀ ਬੰਨੀਓ ਲਾ ਲਓ, ਤੇ ਇਹ ਲੋਕਾਂ ਨੇ ਇਹਨੂੰ ਚਲੋ ਜਿਤਾਇਆ, ਜੋ ਵੀ ਹੈਗੇ ਤਾਂ ਭਾਰਤ ਦੇ ਨਾ। ਜੇ ਇਹ ਆਪਣੇ ਖਿਲਾਫ ਫਿਲਮ ਬਣਾਊਗੀ, ਪੰਜਾਬ ਦੇ ਲੋਕ ਵੀ ਵੱਸਦੇ ਆ ਅੰਦਰ ਬਾਹਰ ਸਾਰੇ, ਸਾਡੇ ਸਿੱਖ ਸਾਰੇ ਪਾਸੇ ਬੈਠੇ, ਤਾਂ ਫਿਰ ਉਹਨਾਂ ਦੇ ਖਿਲਾਫ ਇਹ ਫਿਲਮ ਪਹਿਲਾਂ ਬੈਨ ਲੱਗਿਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ ਏ, ਤੇ ਪੰਜ ਚਾਰ ਮਹੀਨੇ ਪਹਿਲਾਂ ਰਿਲੀਜ਼ ਹੋਣੀ ਸੀ ਫਿਲਮ, ਤਾਂ ਇਹਦੇ ਤੇ ਇੰਨਾ ਸਮਾਂ ਕਿਉਂ ਲੱਗਿਆ ਗਿਆ? ਇਹ ਕੋਈ ਗੱਲਬਾਤ ਚੱਲੀ ਜਾਂਦੀ ਸੀ ਇਹਦੇ ਪਿੱਛੇ ਵੀ ਇਹ ਫਿਲਮ ਮੈਂ ਇੰਨੇ ਰੁਪਏ ਖਰਚ ਚੁੱਕੇ ਤਾਂ ਮੇਰੀ ਫਿਲਮ ਰਿਲੀਜ਼ ਹੋਣੀ ਚਾਹੀਦੀ ਆ, ਕਿਉਂਕਿ ਇਹ ਜਿੱਤੀ ਹੋਈ ਐਮਪੀ ਆ ਤੇ ਮੋਦੀ ਦਾ ਦੌਰ ਆ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਵੀ ਇਸੇ ਦੀ ਦੌਰ ਸੀ। ਤਾਂ ਹੁਣ ਇਹਨਾਂ ਦਾ ਜ਼ੋਰ ਆ, ਤਾਂ ਇਹ ਬਈ ਫਿਲਮ ਚਲਾ ਸਕਦੇ ਆ। ਕਿਉਂਕਿ ਜੇ ਹੁਣ ਗੱਲ ਕਰੀਏ, ਜੇ ਇਹ ਫਿਲਮ ਰਿਲੀਜ਼ ਹੋ ਗਈ ਪੰਜਾਬ ਦੇ ਵਿੱਚ, ਤਾਂ ਸਿੱਖਾਂ ਦਾ ਬਹੁਤ ਵੱਡਾ ਇੱਕ ਇਹਦੇ ਨਾਲ ਮੈਂ ਕਹਿਣਾ ਵੀ ਬਹੁਤ ਵੱਡਾ ਪੰਜਾਬ ਦੇ ਵਿੱਚ ਹੰਗਾਮਾ ਖੜਾ ਹੋ ਜਾਊਗਾ ਜੇ ਇਹ ਫਿਲਮ ਪਰਦਿਆਂ ਤੇ ਪਹੁੰਚ ਗਈ, ਕਿਉਂਕਿ ਇਹਦੇ ਵਿੱਚ ਜਿਹੜੇ ਹਿਸਾਬ ਨਾਲ ਸੀਨ ਲਏ ਹੋਏ ਆ ਤਾਂ ਇਹ ਬਾਅਦ ਚ ਪਛਤਾਉਣਾ ਪਊਗਾ ਇਸ ਨੂੰ। ਕਿਉਂਕਿ ਇੱਕ ਤੁਸੀਂ ਨਾ ਕਈ ਖਬਰਾਂ ਸੁਣੀਆਂ ਇਸ ਕੰਗਣਾ ਰਣੌਤ ਦੇ ਖਿਲਾਫ। ਇੱਕ ਤਾਂ ਏਅਰਪੋਰਟ ਵਾਲੀ ਗੱਲ, ਜਦੋਂ ਕੁੜੀ ਕੁਲਵਿੰਦਰ ਕੌਰ ਕੁੜੀ ਨੇ ਲੱਪੜ ਮਾਰਿਆ ਸੀ ਇਹਦੇ ਮੂੰਹ ਤੇ, ਤਾਂ ਹੋਰ ਵੀ ਬਾਹਲੇ ਆਪਣੇ ਪੰਜਾਬ ਦੇ ਵਿੱਚ ਇਹਨੇ ਬਹੁਤ ਇਹੋ ਜਿਹੇ ਕੰਮ ਕੀਤੇ ਆ ਜਿਹਨੂੰ ਕਿ ਬਾਅਦ ਤੇ ਇਹ ਗਲਤੀ ਮੰਨਦੇ ਆ ਕੋਈ ਵੀ ਆ। ਇੱਕ ਇਹਦੇ ਨਾਲ ਸੀ ਕੰਗਣਾ ਰਣੌਤ ਦੇ ਇੱਕ ਕੁੜੀ, ਉਹਦਾ ਉਹਦਾ ਨਾਮ ਹੈ ਹੁਣ ਚੇਤੇ ਨਹੀਂ ਹੈਗਾ। ਉਸ ਕੁੜੀ ਜਦੋਂ ਇਹ ਦਰਬਾਰ ਸਾਹਿਬ ਜਾ ਕੇ ਯੋਗਾ ਕਰਿਆ ਸੀ, ਉਦੋਂ ਵੀ ਕੰਗਣਾ ਰਣੌਤ ਉਹਦੇ ਨਾਲ ਸੀ। ਜੋ ਇਹਦੀ ਇੱਕ ਕਹਿ ਦਈਏ ਵੀ ਇਹਨਾਂ ਦੀ ਨਾਲ ਇਹਦੀ ਸਹੇਲੀ ਕਹਿ ਦਈਏ ਜਾਂ ਕੰਗਣਾ ਰਣੌਤ ਦੀ, ਜੋ ਇਹ ਦੋ ਕੁੜੀਆਂ ਇਹ ਦਰਬਾਰ ਸਾਹਿਬ ਮੱਥਾ ਟੇਕਣ ਜਾਂਦੀਆਂ ਤੇ ਜਾ ਕੇ ਉੱਥੇ ਜਦੋਂ ਦਰਬਾਰ ਸਾਹਿਬ ਹੁੰਦਾ ਪੈਰ ਕਰਕੇ ਤੇ ਯੋਗਾ ਕਰ ਰਹੀ ਸੀ, ਉਹ ਵੀਡੀਓ 'ਚ ਵੀ ਇਹ ਸਾਹਮਣੇ ਤੁਹਾਨੂੰ ਕਈ ਵਾਰ ਸਾਡੇ ਪੰਜਾਬ ਦੇ ਵਿੱਚ ਇਹਨੇ ਬਹੁਤ ਵੱਡੇ ਵੱਡੇ ਹੰਗਾਮੇ ਕਰਵਾਤੇ ਸੀ ਇਸ ਕੰਗਣਾ ਰਣੌਤ ਨੇ। ਕਿਉਂਕਿ ਇੱਕ ਆਪਾਂ ਜੇ ਕਹਿ ਦਈਏ ਜਿੱਤੀ ਹੋਈ ਐਮਪੀ ਜ਼ਰੂਰ ਆ, ਪਰ ਮੱਤ ਨਹੀਂ ਹੈਗੀ ਇਹਨੂੰ ਪੰਜਾਬ ਦੇ ਵਾਸਤੇ, ਇਹਨੂੰ ਨਾ ਕੋਈ ਗੱਲਬਾਤ ਕਰਨੀ ਆਉਂਦੀ ਆ, ਆਪਣੇ ਕਹਦੇ ਵੀ ਆਪਦੇ ਕਰੈਕਟਰ ਚਲਾਉਂਦੇ ਆਗੇ ਸਿਰਫ। ਚਲੋ ਜੀ, ਅੱਜ ਦੀਆਂ ਜੋ ਵੀਡੀਓ ਜਿਵੇਂ ਆਪਣਾ ਪੰਜਾਬ ਦੇ ਮੁੱਦਿਆਂ ਤੇ ਚੱਲਣਾ, ਜੋ ਪੰਜਾਬ 'ਚ ਹੁੰਦੀ ਆ ਹਰ ਗੱਲ ਆਪਾਂ ਤੁਹਾਡੇ ਤੱਕ ਪਹੁੰਚਾਉਣੇ ਆ। ਜੋ ਫਿਲਮ ਐਮਰਜੈਂਸੀ ਨੂੰ ਲੈ ਕੇ ਅੱਜ ਦੀਆਂ ਜੋ ਇਹ ਕੱਲ ਦੀ ਵੀਡੀਓ ਸੀ, ਜਿਹਦੇ ਵਿੱਚ ਇਹਨਾਂ ਦੀ ਇੰਟਰਵਿਊ ਦੇ ਵਿੱਚ ਦੱਸ ਰਹੇ ਆ ਇਹ ਵੀ ਸਾਡੀ ਫਿਲਮ ਰਿਲੀਜ਼ ਹੋਣ ਜਾ ਰਹੀ ਹੈ, ਜੋ ਲੋਕਾਂ ਨੂੰ ਤਿਆਰ ਸੀ ਤੇ ਇਹ ਪਰਦੇ ਤੇ ਬਹੁਤ ਛੇਤੀ ਪਹੁੰਚਣ ਜਾ ਰਹੀ ਆ। ਚਲੋ ਜੀ, ਜਿੱਥੋਂ ਤੱਕ ਵੀਡੀਓ ਜਾਂਦੀ ਹੈ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੋ। ਮਿਲਦੇ ਹਾਂ ਕੱਲ ਨੂੰ ਨਵੇਂ ਟੌਪਿਕ ਤੇ ਜੀ। ਧੰਨਵਾਦ।